ਘਰੇ ਕੋਠੀ ਤਿਆਰ ਕਰਨੀ ਹੁੰਦੀ ਸੀ ਬਈ, ਪਹਿਲਾਂ ਤਾਂ ਬਹੁਤ ਮਹਿੰਗਾ ਪੈਂਦਾ ਸੀ ਕੰਮ, ਹੁਣ ਦਰਵਾਜ਼ੇ ਲਾਉਣੇ ਆ, ਆਹ ਬੰਦਾ ਨਵੇਂ ਕਨਸੈਪਟ ਹੈ, ਵਿਦ ਮਟੀਰੀਅਲ ਕੰਮ ਕਰਦੇ ਆ, ਤਿੰਨ ਚਾਰ ਦਿਨਾਂ ਵਿੱਚ ਕੰਮ ਨਿਬੇੜ ਦਿੰਦੇ ਆ। ਦਰਵਾਜ਼ੇ ਲਾਉਣੇ ਆਪਾਂ ਨੇ ਘਰ ਦੇ ਵਿੱਚ, ਨਾਲ ਤਾਂ ਮਹਿੰਗੇ ਪੈਣਗੇ ਤੇ ਨਾਲੇ ਜਿਹੜਾ ਖਲਾਰਾ ਪਊਗਾ ਉਹ ਅਲੱਗ ਹੈ, ਹਨਾ ਜੀ?
ਹਾਂਜੀ, ਬਾਕੀ ਨਾ ਪਲੱਸ ਸਾਡੇ ਵਰਗੀ ਤੁਹਾਨੂੰ ਕੁਆਲਿਟੀ ਵੀ ਨਹੀਂ ਮਿਲੂਗੀ।
ਹੂੰ
ਇਹਦੀ ਕੁਆਲਿਟੀ ਬਹੁਤ ਜ਼ਿਆਦਾ ਪ੍ਰੀਮੀਅਮ ਹੋਊਗੀ। ਸਾਡੇ ਕੋਲ ਡਿਜ਼ਾਈਨਿੰਗ ਵੀ ਸਾਰੀ ਨਾ ਲਗਜ਼ਰੀ ਡਿਜ਼ਾਈਨਿੰਗ ਲੱਗੀ ਹੋਊਗੀ, ਜਿਹੜੇ ਤੁਹਾਨੂੰ ਆਮ ਫੈਕਟਰੀਆਂ 'ਚੋਂ ਮਿਲੂਗੀ ਨਹੀਂ।
ਹੂੰ
ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਡਿਜ਼ਾਈਨਿੰਗ ਸਾਡੇ ਕੋਲ ਆਹ ਲੱਗੀ ਵੀ ਆਈ, ਆਹ ਲੱਗੀ ਵੀ ਆਈ।
ਹਾਂਜੀ,
ਜਿਵੇਂ ਆਹ ਜਾਲੀ ਵਾਲੇ ਪੱਲੇ ਸੇਮ ਤੁਹਾਨੂੰ ਸਨਮੈਕੇ ਵਾਲੇ ਪੱਲੇ ਸੇਮ, ਨਾਲ ਦੇ ਤੁਹਾਨੂੰ ਜਾਲੀ ਵਾਲੇ ਪੱਲੇ ਸੇਮ ਵਿੰਡੋਆਂ।
ਤੁਸੀਂ ਗੂਗਲ ਤੋਂ ਆਪਦੀ ਡਿਜ਼ਾਈਨ ਲੈ ਕੇ ਆਓਗੇ, ਇੱਥੇ ਆ ਕੇ ਭੁੱਲ ਜਾਓਗੇ, ਕਿਉਂਕਿ ਇੱਥੇ ਡਿਜ਼ਾਈਨ ਹੀ ਇੰਨੇ ਜ਼ਿਆਦਾ ਪਏ ਆ, ਹਨਾ ਜੀ?
ਹਾਂਜੀ, ਅਸੀਂ ਕੋਠੀਆਂ 'ਚੋਂ ਆਪਣੇ ਆਪ ਸਾਈਜ਼ ਲਿਆਉਣੇ ਆ, ਆਪਣੇ ਆਪ ਅਸੀਂ ਫਿਟਿੰਗ ਕਰਵਾ ਦਿੰਦੇ ਆ। ਜਿਵੇਂ ਦੇਖੋ, ਇਕੱਲਾ ਇਕੱਲਾ ਡੋਰ ਨਾ ਸਾਡੇ ਕੋਲੇ ਫਿਟਿੰਗ ਕਰਕੇ ਦਿਖਾਇਆ ਵਾ, ਜਿਹਤੋਂ ਕਸਟਮਰ ਨੂੰ ਪਤਾ ਚੱਲ ਜਾਂਦਾ ਪ੍ਰੋਪਰ ਸਾਡੀ ਕੋਠੀ 'ਚ ਲੱਗ ਕੇ ਡੋਰ ਕਿਹੋ ਜਿਹਾ ਬਣ ਜੂ।
ਹਾਂਜੀ। ਹੂੰ
ਆਹ ਦੇਖੋ, ਇਕੱਲਾ ਇਕੱਲਾ ਡੋਰ ਨਾ ਸਾਡਾ ਇਸ ਤਰ੍ਹਾਂ ਲੱਗੂ ਜਿਵੇਂ ਪਾਲਿਸ਼ ਕੀਤੇ ਹੁੰਦੇ ਆ ਡੋਰ ਜੀ।
ਤੁਹਾਡੀ ਕੋਠੀ 'ਚ ਕੰਮ ਕਰਦਾ, ਤੁਹਾਨੂੰ ਲੱਗਦਾ, ਤੁਹਾਨੂੰ ਸ਼ੱਕ ਲੱਗਦੀ ਵੀ ਕੋ- ਵਿੱਚੋਂ ਖਾਲੀ ਹੈ ਦਰਵਾਜ਼ਾ ਪੱਟ ਕੇ,
ਕੋਈ ਮਰਜ਼ੀ ਦਰਵਾਜ਼ਾ ਸਾਡਾ ਬਚਾ ਲਓ, ਕੱਟ ਲਓ, ਕਿਸੇ ਵੀ ਦਰਵਾਜ਼ੇ 'ਚ ਸਾਡੇ ਬਰਾਦਾ ਹੋਵੇ, ਕਿਸੇ ਵੀ ਦਰਵਾਜ਼ੇ 'ਚ ਸਾਡਾ ਗੱਤਾ ਹੋਵੇ, ਕੱਟਿਆ ਕਟਾਇਆ ਪੱਲਾ ਸਾਡਾ ਹੋਊਗਾ ਜੀ।
ਜ਼ਿੰਮੇਵਾਰੀ। ਠੀਕ ਹੈ ਜੀ, ਇਹ ਨੰਬਰਾਂ ਤੇ ਕਾਲ ਕਰ ਲਿਓ ਵੀ ਤੁਹਾਨੂੰ ਕਿਸੇ ਵੀ ਚਾਹੀ ਤਰ੍ਹਾਂ ਦਾ ਚਾਹੀਦਾ, ਨਾਲ ਜਾਲੀ ਵਾਲੇ ਵੀ ਦੇਣਗੇ, ਵਿੰਡੋ ਵਾਲੇ ਵੀ ਦੇਣਗੇ, ਹਰ ਤਰ੍ਹਾਂ ਦਾ ਕੰਮ ਹੈ ਇਹਨਾਂ ਦਾ।
ਹਾਂ, ਡਿਜ਼ਾਈਨਿੰਗ ਸਾਡੇ ਕੋਲ ਬਹੁਤ ਜ਼ਿਆਦਾ ਜੀ।